ਅ, ਬਿਲਕੁਲ, ਅੱਜ ਅ, ਬਸਾਊ ਬਾੜਵਾ ਸਕੂਲ ਦੇ ਅੰਦਰ ਅ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਅ, ਜਿਹੜੀਆਂ ਉਹ ਅ, ਉਹਨਾਂ ਦੀਆਂ ਕਿਤਾਬਾਂ ਔਰ ਨਾਲ ਦੀ ਨਾਲ ਉਹਨਾਂ ਦੇ ਜਿਹੜੇ ਬਸਤੇ ਆ, ਅ, ਉਹ ਵੀ ਵੰਡੇ ਗਏ ਆ ਬੱਚਿਆਂ ਨੂੰ। ਸੋ ਬਹੁਤ ਸਾਰੇ ਲੋਕਾਂ ਨੇ ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਹੜ੍ਹ ਆਏ ਆ, ਉਹ ਨੁਕਸਾਨ ਝੱਲੇ ਆ ਸਾਡੇ ਬੱਚਿਆਂ ਦਾ। ਸਾਡੇ ਇਹ ਜਿਹੜੇ ਫੁੱਲਾਂ ਵਰਗੇ ਵਿਦਿਆਰਥੀ ਆ, ਇਹਨਾਂ ਦੀ ਵੀ ਕਿਸੇ ਦੀਆਂ ਅ, ਕਿਤਾਬਾਂ ਭਿੱਜ ਗਈਆਂ, ਕਿਸੇ ਦਾ ਬਸਤਾ ਅ, ਗੁੰਮ ਹੋ ਗਿਆ। ਸੋ ਕਾਫੀ ਕੁਝ ਅ, ਤਰਾਸਦੀ ਤੋਂ ਬਾਅਦ ਲੋਕ ਸਹਿਜ ਸਹਿਜੇ ਲਾਈਨ ਤੇ ਆ ਰਹੇ ਆ। ਸੋ ਹੁਣ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਵੀ ਬੜੀ ਵੱਡੀ ਭੂਮਿਕਾ ਅਦਾ ਕੀਤੀ ਹੈ। ਬਹੁਤ ਸਾਰੇ ਸਕੂਲਾਂ ਨੂੰ ਕਈਆਂ ਨੇ ਅਡਾਪਟ ਕੀਤਾ, ਬਹੁਤ ਸਾਰੇ ਪਿੰਡਾਂ ਨੂੰ ਕਈਆਂ ਨੇ ਅਡਾਪਟ ਕੀਤਾ, ਕਈਆਂ ਨੇ ਕਈ ਘਰਾਂ ਨੂੰ ਅਡਾਪਟ ਕੀਤਾ। ਸੋ ਅੱਜ ਅ, ਸਾਡੇ ਇਲਾਕੇ ਦਾ ਇੱਕ ਨੌਜਵਾਨ, ਹੋਣਹਾਰ ਨੌਜਵਾਨ ਮੁਕੇਸ਼ ਸ਼ਰਮਾ ਬਾਰਮਾ ਤੋਂ, ਜਿਨ੍ਹਾਂ ਨੇ ਇਹ ਇਹ ਸਾਰੀ ਅ, ਸਮੱਗਰੀ ਜਿਹੜੀ ਹੈ ਬੱਚਿਆਂ ਨੂੰ ਉਹ ਪ੍ਰੋਵਾਈਡ ਕਰਾਈ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਇਸ ਕਿਸਮ ਦੇ ਅ, ਨੌਜਵਾਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਸਮਾਜ ਦੇ ਬਾਕੀ ਅ, ਲੋਕਾਂ ਨੂੰ। ਜਿੱਥੇ ਅਸੀਂ ਆਪਣੇ ਘਰ ਲਈ ਕਰਦੇ ਹਾਂ, ਉੱਥੇ ਅ, ਕਿਸੇ ਅ, ਲੋੜਵੰਦ ਦੀ ਅ, ਮਦਦ ਵੀ ਕੀਤੀ ਜਾਵੇ ਤਾਂ ਮੈਂ ਸਮਝਾਂਗਾ ਕਿ ਸਮਝਾਂਗਾ ਵੀ ਇਹ ਇੱਕ ਬੜਾ ਅ, ਨੇਕ ਕੰਮ ਹੈਗਾ। ਸੋ ਇਹਨਾਂ ਦਾ ਵੀ ਸ਼ੁਕਰੀਆ। ਸੋ ਹੋਰ ਵੀ ਇਹਨਾਂ ਦੇ ਸੱਤ ਅੱਠ ਸਕੂਲ ਰਹੇ ਆ ਜਿਨ੍ਹਾਂ ਦੇ ਅੰਦਰ ਇਹ ਬੱਚਿਆਂ ਨੂੰ ਉਹਨਾਂ ਦੀ ਜਿਹੜੀਆਂ ਲੋੜੀਂਦੀਆਂ ਅ, ਜਿਹੜੀ ਸਿਲੇਬਸ ਨਾਲ ਰਿਲੇਟਡ ਕਿਤਾਬਾਂ ਨੇ ਔਰ ਉਹਨਾਂ ਦੇ ਬੈਗ ਨੇ, ਉਹ ਉਹਨਾਂ ਨੂੰ ਪ੍ਰੋਵਾਈਡ ਕਰਾਉਣਗੇ।